ਦੀ ਤਹਿਸੀਲ ਜੀਰਾ ਦੇ ਪਿੰਡ ਨਾਰੰਗ ਸਿੰਘ ਵਾਲਾ ਵਿਖੇ ਇਕੱਠੇ ਹੋਏ ਸਾਰੇ ਸਾਡੇ ਕਿਸਾਨ ਮਜ਼ਦੂਰ ਆਗੂਓ, ਸਾਰਿਆਂ ਨੂੰ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਜੋ ਕੱਲ੍ਹ ਇੱਥੇ ਵਾਪਰਿਆ ਵਾ, ਕਿਸੇ ਦਾ ਕੋਈ ਆਪਣਾ ਨਿੱਕੇ ਮੋਟੇ ਮਸਲੇ ਹੋਣਗੇ, ਪਿੰਡਾਂ 'ਚ ਹੁੰਦੇ ਚੱਲਦੇ ਰਹਿਣ, ਸਾਡਾ ਉਹਨਾਂ ਨਾਲ ਕੋਈ ਮਤਲਬ ਨਹੀਂ। ਅਸੀਂ ਤੇ ਕਿਸੇ ਦੇ ਵੀ ਘਰ ਰਾਤ ਤੇ ਜਥੇਬੰਦਕ ਕੰਮ ਲਈ ਆਏ ਸੀ, ਠਹਿਰੇ ਸੀ। ਇੱਥੇ ਸੈਰ ਕਰਨ ਗਏ ਰੋਟੀ ਖਾਣ ਤੋਂ ਬਾਅਦ, ਯਾਰ ਆਹ ਬੰਦ ਕਰੋ, ਸੈਰ ਕਰਨ ਗਏ ਆ। ਮੈਂ ਨਾਲ ਇਹਨਾਂ ਦਾ ਲੜਕਾ ਸੀਗਾ ਘਰ ਵਾਲਿਆਂ ਦਾ, ਆਹ ਮੁੰਡਾ ਜਿਹੜਾ ਪਿੱਛੇ, ਤੇ ਉਹਦੇ ਵਿੱਚ ਅਸੀਂ ਗਾਂਹ ਚੱਲ ਗਏ ਆ, ਸਿੱਧੇ ਗਏ ਆ, ਪਾਇਆ ਜਿਹੜਾ ਸੰਤੂ ਵਾਲੇ ਨੂੰ ਜਾ ਰਿਹਾ, ਇੱਥੋਂ ਪਾਇਆ ਜਾ ਰਿਹਾ ਵਾ, ਕੱਚਾ ਪਾਇਆ ਵਾ, ਉੱਥੇ ਜਾ ਰਹੇ ਆ, ਅੱਗੇ ਚੱਲ ਗਏ ਕਿਲੋਮੀਟਰ, 1.5 ਕਿਲੋਮੀਟਰ ਗਾਂਹ ਹੀ ਚੱਲ ਗਏ ਆ। ਉਧਰੋਂ ਮੁੜ ਕੇ ਵਾਪਸ ਮੁੜੇ, ਗਾੜੀ ਉੱਥੇ ਰੁੱਖ ਜਿਹਾ ਤੇ ਉੱਥੋਂ ਗਾਂਹ ਵਾਪਸ ਮੁੜ ਆਏ ਆ। ਮੁੜ ਕੇ ਜਦੋਂ ਵਾਪਸ ਮੁੜੇ ਆ ਤੇ ਫੇਰ ਇਹਨੇ ਆ ਗੱਡੀ ਪਿੱਛੇ ਲਾਈ ਹੋਈ ਆ। ਪਹਿਲਾਂ ਗੱਡੀ ਅਸੀਂ ਕਿਹਾ ਗੱਡੀ ਜਦੋਂ ਆਏ ਲਾਗੇ ਤੁਰੇ ਆਏ ਵੀ ਗੱਡੀ ਕਿਹਦੀ ਖਲੋਤੀ ਹੈ, ਗੱਡੀ ਇੱਧਰ ਲਾਈਟਾਂ ਮਾਰੀ ਜਾਂਦਾ, ਗੱਡੀ ਕਿਹਦੀ ਖਲੋਤੀ ਹੈ। ਮਤਲਬ ਰਾਹ ਰੋਕਿਆ ਪੂਰੀ ਤਰ੍ਹਾਂ। ਨਾਲ ਬੰਦੇ ਉਹਨਾਂ ਦੇ ਪੰਜ ਸੱਤ ਮਤਲਬ ਹੈਗੇ, ਉਹਨਾਂ ਕੋਲ ਕਿਰਪਾਨਾਂ ਵੀ ਆ, ਦੂਜੇ ਡੰਡੇ ਡੁੰਡੇ ਵੀ ਆ, ਡਾਂਗਾਂ ਡੂੰਗਾਂ ਜੀਆਂ। ਉਸ ਤੋਂ ਬਾਅਦ ਫਿਰ ਜਦੋਂ ਅਸੀਂ ਮੁੜ ਕੇ ਇਹਨਾਂ ਨੇ ਮੁੰਡੇ ਨੇ ਫੋਨ ਲਾਇਆ ਆਪਣੇ ਪਿਓ ਪਿਤਾ ਨੂੰ ਵੀ ਯਾਰ ਆਹ ਬੰਦਿਆਂ ਨੇ ਰਾਹ ਰੋਕਿਆ ਹੋਇਆ ਵਾ, ਤੁਸੀਂ ਆਪਣੇ ਬੰਦਿਆਂ ਨੂੰ। ਉਧਰੋਂ ਜਦੋਂ ਬੰਦੇ ਆਪਣੇ ਇਧਰੋਂ ਕੋਈ ਆਏ ਪਰੇ ਬੰਬੀ ਦੇ ਉੱਤੇ ਸੀ ਕੋਈ ਦੋ ਤਿੰਨ ਜਾਣੇ, ਉਹ ਆ ਗਏ। ਉਦੋਂ ਬਾਅਦ ਉਹ ਫਿਰ ਮਤਲਬ ਥੋੜ੍ਹਾ ਗਾਂਹ ਨੂੰ ਲੰਘ ਗਿਆ ਵਾ, ਅਸੀਂ ਆਪਣੇ ਘਰ ਆ ਗਏ ਆ। ਤੇ ਉਹਨੇ ਆਣ ਕੇ ਬੰਦੇ ਨਾਲ ਲੈ ਕੇ ਇੱਥੇ ਮੁੜ ਕੇ 2-2.5 ਘੰਟੇ ਫੇਰ ਇੱਥੇ ਖੜੇ ਰਹੇ ਆਪਣੇ ਬੰਦੇ ਲੈ ਕੇ ਇੱਥੇ 2-2.5 ਘੰਟੇ ਅਗਲੀ ਨੁੱਕਰ ਤੇ ਫਿਰ ਖੜਾ ਰਿਹਾ 11-12 ਵਜੇ ਤੱਕ ਇਹ ਕੰਮ ਚੱਲਦਾ ਰਿਹਾ ਜੀ। ਇਸ ਕਰਕੇ ਇਹ ਗੁੰਡਾਗਰਦੀ ਆ, ਅੱਤ ਦੀ ਗੁੰਡਾਗਰਦੀ ਆ, ਜਦੋਂ ਕਿ ਸਾਡਾ ਕੋਈ ਵਾਹ ਵਾਸਤਾ ਨਹੀਂ, ਨਾ ਮੈਂ ਕਿਸੇ ਦੀ ਪੈਲੀ 'ਚ ਗਿਆ, ਨਾ ਕਿਸੇ ਮਤਲਬ, ਨਾ ਕੋਈ ਲੈਣਾ ਨਾ ਦੇਣਾ, ਨਾ ਕਿਸੇ ਦੇ ਖਿਲਾਫ ਮਾੜੀ ਕੋਈ ਗੱਲ ਕੀਤੀ ਹੈ। ਤੇ ਉਹਦੇ ਵਿੱਚ ਉਹ SHO ਸਾਹਿਬ ਆਏ ਆ ਆਪਣੇ ਚਮੇਲੀ ਜੀ, ਇੱਥੋਂ ਮੱਲਾਂ ਵਾਲੇ ਦੇ, ਮੱਲਾਂ ਵਾਲਾ ਥਾਣਾ ਲੱਗਦਾ ਇਹਨੂੰ, ਇਹ ਪਿੰਡ ਨੂੰ। ਉਹਨਾਂ ਨੇ ਆਣ ਕੇ ਸਾਰੀ ਗੱਲ ਸੁਣੀ ਹੈ। ਇੱਕ ਤੇ ਜਿਹੜੀਆਂ ਪਹਿਲੀਆਂ ਦਰਖਾਸਤਾਂ ਜਿਨ੍ਹਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ, ਉਹ ਵੀ ਉਹ ਛਾਣਬੀਣ ਕਰਨਗੇ ਉੱਤੇ, ਜੋ ਕਾਰਵਾਈ ਢੁਕਵੀਂ ਆ ਉਹ ਕਰਨਗੇ। ਤੇ ਜਿਹੜੀ ਅੱਜ ਦੀ ਦਰਖਾਸਤ, ਉਹਨਾਂ ਕਿਹਾ ਵੀ ਅਸੀਂ ਪਰਚਾ ਦਿੱਤੇ ਜਿਹੜਾ ਵਾ ਲੀਗਲ ਐਡਵਾਈਜ਼ਰ ਨਾਲ ਗੱਲ ਕਰਕੇ ਜੋ ਪਰਚਾ ਬਣਦਾ ਵਾ ਰਾਹ ਰੋਕਣ ਦਾ, ਉਹ ਧਾਰਾ ਲਾ ਕੇ ਉਹ ਪਰਚਾ ਕਰ ਦਿੰਦੇ। ਇਹਨਾਂ ਨੇ ਇਹ ਸਾਨੂੰ ਵਿਸ਼ਵਾਸ ਦਵਾਇਆ ਅੰਦਰ ਬਹਿ ਕੇ, ਠੀਕ ਹੈ ਜੀ। ਤੇ ਉਸ ਤਰ੍ਹਾਂ ਆਪਾਂ ਇੱਥੋਂ ਮਾਰਚ ਕਰਦੇ ਹੋਏ ਬੱਲਾਂ ਵਾਲੇ ਜਾਣਾ ਸੀ, ਉਹ ਫਿਰ ਆਪ ਇੱਥੇ ਆ ਗਏ ਆ, ਠੀਕ ਹੈ। ਹੁਣ ਇਹ ਆਪਣਾ ਇੱਥੇ ਵੀ ਆਪਾਂ ਨੂੰ ਵਿਸ਼ਵਾਸ ਦਵਾਉਂਦੇ ਆ। ਦੂਸਰਾ, ਉਹ ਇਸ ਤੋਂ ਵੀ ਇਲਾਵਾ ਉਸਨੇ ਬਹੁਤ ਕੁਝ ਕੀਤਾ ਹੋਇਆ, ਜਿੱਥੇ ਮਰਜ਼ੀ ਗੋਲੀ ਚਲਾ ਦੇਣੀ ਆ ਪਿੰਡ ਦੇ ਵਿੱਚ, ਜਾਂ ਜਿੱਥੇ ਮਰਜ਼ੀ ਕਿਸੇ ਨੂੰ ਚਪੇੜਾਂ ਮਾਰ ਦੇਣੀਆਂ, ਜਿਹਦਾ ਮਰਜ਼ੀ ਬੂਹਾ ਭੰਨ ਦੇਣਾ, ਜਿਹਨੂੰ ਮਰਜ਼ੀ ਗਾਲਾਂ ਕੱਢਣੀਆਂ, ਜੋ ਵੀ ਆ, ਮਤਲਬ ਪੂਰੀ ਗੁੰਡਾਗਰਦੀ ਆ ਵੀ ਸਰਕਾਰ ਮੇਰੇ ਨਾਲ ਆ, MLA ਮੇਰੇ ਨਾਲ ਆ। ਠੀਕ ਹੈ। ਰਾਈਫਲ ਲੈ ਕੇ ਜਾਂ ਹਥਿਆਰ ਲੈ ਕੇ ਜਿਹੜੇ ਲੀਗਲ ਆ ਹਥਿਆਰ ਵੀ ਅਸੀਂ ਕਿਹਾ ਵੀ ਸਾਰੇ ਹਥਿਆਰ ਜ਼ਬਤ ਕਰੋ, ਜਿਹੜੇ ਹਥਿਆਰ ਵੀ ਸਾਰੇ ਜਿਹੜੇ ਉਹਦੇ ਜ਼ਬਤ ਕੀਤੇ ਜਾਣ, ਉਹ ਵੀ ਉਹਨਾਂ ਕਿਹਾ ਵੀ ਅਸੀਂ ਹਥਿਆਰ ਵੀ ਉਹਦੇ ਜ਼ਬਤ ਕਰਦੇ ਹਾਂ, ਅੱਜ ਹੀ ਲੈ ਕੇ ਜਾਂਦੇ ਸਾਰੇ ਹਥਿਆਰ ਤੇ ਕਾਰਵਾਈ ਕਰਦੇ ਆ। ਇਹ ਇਹਨਾਂ ਨੇ ਸਾਡੇ ਕੋਲ ਇੱਥੇ ਬਹਿ ਕੇ ਇਹਨਾਂ ਨੇ ਵਿਸ਼ਵਾਸ ਦਿੱਤਾ। ਬਾਕੀ ਜਿਹੜੀਆਂ ਪਹਿਲੀਆਂ ਦਰਖਾਸਤਾਂ ਵਾ ਉਹਨਾਂ ਦੇ ਉੱਤੇ ਉਹਨਾਂ ਕਿਹਾ ਵਾ ਵੀ ਅਸੀਂ ਉਹ ਵੀ ਛਾਣਬੀਣ ਕਰਕੇ ਜੋ ਵੀ ਢੁਕਵੀਂ ਕਾਰਵਾਈ ਉਹ ਕਰਦੇ। ਇਹੀ ਗੱਲ ਹੋਈ ਹੈ। ਚਲੋ ਹਾਂਜੀ, ਚਮੇਲੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਤਕਰੀਬਨ ਕਾਫੀ ਬੰਦੇ ਮੈਨੂੰ ਕਾਫੀ ਲੰਮੇ ਸਮੇਂ ਤੋਂ ਜਾਣਦੇ ਆ, ਮੇਰੀਆਂ ਆਦਤਾਂ ਵੀ ਜਾਣਦੇ, ਮੇਰੇ ਕੰਮ ਦਾ ਤਰੀਕਾ ਵੀ ਜਾਣਦੇ ਹੋ। ਮੈਨੂੰ 2 ਮਹੀਨੇ ਹੋ ਗਏ ਮੇਰੇ ਹੁੰਦਿਆਂ ਜੋ ਇਹਨਾਂ ਨੇ ਅੱਜ ਤੋਂ 3 ਦਿਨ ਪਹਿਲਾਂ ਉਸ ਪਾਰਟੀ ਨੇ ਵੀ ਦਰਖਾਸਤਾਂ ਦਿੱਤੀਆਂ ਤੇ ਇਹ ਵੀ ਦਿੱਤੀਆਂ ਵੀ ਉਹ ਮੇਰੇ ਘਰੇ ਰਾਈਫਲ ਲੈ ਕੇ ਆ ਗਿਆ, ਉਹ ਉਹਨੂੰ ਫੋਨ ਕਰੀ ਜਾਂਦਾ, ਉਹਦਾ ਵੱਖਰਾ ਮੈਟਰ ਆ, ਉਹ ਮੈਂ ਤਸਦੀਕ ਕਰ ਲਾਂਗਾ। ਦੋਵੇਂ ਧਿਰਾਂ ਗਈਆਂ, ਦੋਵਾਂ ਧਿਰਾਂ ਦੀਆਂ ਦਰਖਾਸਤਾਂ ਨੂੰ ਨੰਬਰ ਲਾਇਆ ਗਿਆ। ਉਹਨਾਂ ਦੀਆਂ ਪਹਿਲਾਂ ਉਹ ਗਏ, ਉਹਨਾਂ ਦੀਆਂ ਵੀ ਲੈ ਲਈਆਂ, ਜਦੋਂ ਤੁਸੀਂ ਗਏ ਤੁਹਾਡੀਆਂ ਦਰਖਾਸਤਾਂ ਵੀ ਲੈ ਲਈਆਂ। ਲੈ ਲਈਆਂ ਕਿ ਨਹੀਂ ਲੈ ਲਈਆਂ, ਪਹਿਲਾਂ ਤਾਂ ਮੈਨੂੰ ਇਹ ਦੱਸੋ। ਕੋਈ ਪੁਲਿਸ ਨੇ ਆਨਾਕਾਨੀ ਕੀਤੀ ਵੀ ਅਸੀਂ ਨਹੀਂ ਲੈਣੀ ਦਰਖਾਸਤ? ਚੌਂਕੀ ਇੰਚਾਰਜ ਨੂੰ ਮਾਰਕ ਕਰ ਦਿੱਤੀਆਂ ਗਈਆਂ ਪ੍ਰਧਾਨ ਜੀ, ਵੀ ਇਹਨਾਂ ਦਾ ਮੈਨੂੰ ਤਸਦੀਕ ਕਰਕੇ ਦੱਸੋ।
ਚਲੋ ਇਹਨਾਂ ਦਾ ਵੀ ਕਾਰਵਾਈ ਨਹੀਂ ਹੋਈ, ਕਾਰਵਾਈ ਨਹੀਂ ਹੋਈ।
ਇਹ ਸਾਡੇ, ਮੈਂ ਜਦੋਂ ASI ਸੀ 2002 ਦੇ ਵਿੱਚ ਮਖੂ, ਪ੍ਰਧਾਨ ਜੀ ਉਦੋਂ ਦੇ ਮੇਰੇ ਨਾਲ ਲਿੰਕ 'ਚ ਨੇ। ਮੈਂ ਪਟਿਆਲੇ ਉੱਥੇ ਤਰਨ ਤਾਰਨ ਵੀ ਅਸੀਂ ਇਕੱਠੇ ਰਹੇ ਹਾਂ।
ਇਕੱਠੇ ਕੁੱਠੇ ਤੇ ਕੋਈ ਨਹੀਂ ਰਹੇ।
ਜੋ ਇਕੱਠੇ ਦਾ ਮਤਲਬ ਆਉਣ ਜਾਣ ਤਾਂ ਰਿਹਾ ਨਾ, ਮੈਂ ਤੇਰੇ ਮਗਰਲੇ ਪਾਸੇ ਕੋਠੀ।
ਆਓ ਬਸ ਅਸੀਂ ਬਾਹਰ ਬੈਠੇ ਹੁੰਦੇ, ਤੁਸੀਂ ਅੰਦਰ ਹੁੰਦੇ ਸੀ।
ਨਹੀਂ ਨਹੀਂ, ਗਲਤ ਗੱਲ ਆ।
ਚਲੋ ਕੋਈ ਨਹੀਂ,
ਇਹ ਪ੍ਰਧਾਨ ਜੀ ਦੀ ਨਾ ਜਿਹੜੀ ਕੋਠੀ ਵੱਡੀ ਸਾਰੀ, ਉੱਥੇ ਨਾਲ ਹੀ ਥਾਣੇ ਦੇ ਮਗਰਲੇ ਪਾਸੇ, ਹੁਣ ਇਹ ਮੰਨੇ ਨਾ ਮੰਨੇ ਵੀ ਅੱਜ ਗਿਆ ਕਿ ਨਹੀਂ ਗਿਆ।
ਆ ਥਾਣਾ ਨਾਲ ਹੀ ਆ, ਥਾਣਾ ਨਾਲ ਹੀ ਆ, ਥਾਣਾ ਨਾਲ ਹੀ ਆ।
ਨਾਲ ਸ਼ਹਿਰ, ਮਤਲਬ ਤਰਨ ਤਾਰਨ ਸ਼ਹਿਰ ਦੀ ਧੁੰਨੀ ਚ ਆ ਤੇ ਥਾਣਾ ਮੇਰੇ ਉਰਲੇ ਪਾਸੇ ਆ, ਹਨਾ। ਉੱਥੇ ਵੀ ਮੈਂ ਗਿਆ।
ਹਾਂ
ਇਹਨਾਂ ਨੇ ਜਿਹੜੀ ਦਰਖਾਸਤ ਦਿੱਤੀ, ਮੈਂ ਸਰਕਾਰੀ ਵਕੀਲ ਜਿਹੜਾ ADA legal ਹੁੰਦਾ ਉਹਨੂੰ ਮੈਂ ਪਾਤੀ, WhatsApp ਕਰਤੀ, ਜਿਹੜੀਆਂ ਧਾਰਾਂ ਬਣਦੀਆਂ ਮੈਂ 2-3 ਘੰਟੇ ਦੇ ਵਿੱਚ ਪਰਚਾ ਦਰਜ ਕਰ।
ਠੀਕ ਹੈ, ਚਲ ਠੀਕ।
ਹੋਰ ਦੱਸੋ। ਹੁਣ।